ਸਿੱਖੀ ਦੀ ਬੰਦਗੀ ਦਾ ਜਿਹੜਾ ਜੁਗਤ ਹੈ, ਉਹਦੇ ਬਾਰੇ ਥੋੜਾ ਜਿਹਾ ਹੋਰ ਖੁੱਲ੍ਹ ਕੇ ਦੱਸੋ ਜੀ, ਕਿਉਂਕਿ ਸਿੱਖੀ ਵਿੱਚ ਭੋਰਿਆਂ ਦੀ ਕੀ ਮਹੱਤਤਾ ਹੈ, ਜਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਇੰਨੇ ਸਾਲ ਤਪ ਕੀਤਾ, ਉਹ ਇੱਕੋ ਜਗ੍ਹਾ ਬੈਠ ਕੇ ਕੀਤਾ ਜਾਂ ਬਾਹਰ ਵੀ ਵਿਚਰਦੇ ਸੀ, ਉਹ ਕਿਸ ਤਰ੍ਹਾਂ ਦੀ ਜਿਹੜੀ ਸਿੱਖੀ ਦੀ ਘਾਲਣਾ ਜਿਹੜੀ ਹੈ?
ਵੇਖੋ, ਗੁਰਬਾਣੀ ਦੇ ਵਿੱਚ ਹਰ ਇੱਕ ਥਾਂ ਤੇ ਬੰਦਗੀ ਦੀ, ਭਗਤੀ ਦੀ, ਸਿਮਰਨ ਦੀ ਗੱਲ ਕੀਤੀ ਗਈ। ਇਹ ਆਪਣੇ ਆਪ ਤੇ ਭੋਰਾ ਨਹੀਂ ਨਿਕਲ ਆਇਆ ਬਾਬੇ ਬਕਾਲੇ ਵਾਲਾ, ਫਿਰ ਉਹਦਾ ਪ੍ਰੂਫ ਦੇਣਾ ਚਾਹੀਦਾ। ਜਦੋਂ ਤੁਸੀਂ ਲਿਖਣ ਹੀ ਲੱਗੇ ਹੋ, ਸ਼ੁਰੂ ਕਰਨ ਲੱਗੇ ਹੋ, ਸਾਰੀਆਂ ਗੱਲਾਂ ਕਹੋ। ਉਹ ਕਹਿੰਦੇ ਵੀ ਭੋਰਾ ਹੋਇਆ ਨਹੀਂ। ਅਸਲ ਵਿੱਚ ਭੋਰੇ ਦੀ ਗੱਲ ਸੀ ਜਿਹੜੀ, ਉਹ ਹੋਰ ਸੀ, ਉਹ ਸਮਝੇ ਕੋਈ ਨਹੀਂ। ਹੁਣ ਆਪਾਂ ਇੱਥੇ ਸੈਮੀਨਾਰ ਕਰ ਰਹੇ ਹਾਂ, ਸਾਨੂੰ ਇਹ ਵੀ ਇੱਥੇ ਕੋਈ ਆਵਾਜ਼ ਨਾ ਆਵੇ, ਕੋਈ ਆਲੇ ਦੁਆਲੇ ਦਰਵਾਜ਼ੇ ਬੰਦ ਕਰੋ, ਸਿਸਟਮ ਬਣਾਓ। ਤਾਂ ਜਦੋਂ ਵੀ ਕੋਈ ਪਹਿਲਾਂ ਕੋਈ ਵਿੱਦਿਆ ਦਾ ਕੰਮ ਕਰਦਾ ਸੀ ਜਾਂ ਕੋਈ ਭਗਤੀ ਕਰਦਾ ਸੀ ਜਾਂ ਨਿਤਨੇਮ ਵੱਡੇ ਪੱਧਰ ਦਾ ਕਰਦਾ ਸੀ, ਤੇ ਉਦੋਂ ਉਸ ਸਮੇਂ ਇੱਕੋ ਹੀ ਸਾਧਨ ਸੀ ਕਿ ਜ਼ਮੀਨ ਦੇ ਵਿੱਚ ਜਿਵੇਂ ਆਪਾਂ ਬੇਸਮੈਂਟ ਬਣਾਉਂਦੇ ਹਾਂ, ਇਸ ਤਰ੍ਹਾਂ ਇੱਕ ਥਾਂ ਬਣਾ ਕੇ ਇੱਕ ਕਮਰਾ, ਉਹਦੇ ਵਿੱਚ ਹੀ ਉਹ ਸਾਰਾ ਕੁਝ ਕਰਦੇ ਸੀ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇਹ ਕੋਈ ਤਿਆਰੀ ਕਰਨੀ ਸੀ, ਹੈ ਉਹ ਸ਼ੁਰੂ ਤੋਂ ਹੀ ਪੂਰੇ ਸਨ। ਨੌ ਸਾਲ ਤੱਕ ਉਹ ਮਹਾਰਾਜ ਦੇ ਕੋਲ ਰਹੇ ਅੰਮ੍ਰਿਤਸਰ ਸਾਹਿਬ, ਸੋਲਾਂ ਸੌ ਇੱਕੀ ਤੋਂ ਲੈ ਕੇ ਤੀਹ ਤੱਕ। ਫਿਰ ਉਹਨਾਂ ਨੂੰ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਬੇ ਬਕਾਲੇ ਭੇਜ ਦਿੱਤਾ। ਤਾਂ ਉਦੋਂ ਉਹਨਾਂ ਨੇ ਜਿਹੜੀ ਸ਼ਹੀਦੀ ਦੇਣੀ ਸੀ, ਉਹਨੇ ਕਹਿੰਦੇ ਵੀ ਉਹਨਾਂ ਨੂੰ ਭਗਤੀ ਦੀ ਲੋੜ ਹੀ ਨਹੀਂ। ਉਹ ਜਿਹੜੇ ਸਤਾਈ ਸਾਲ ਸਨ, ਜਿਵੇਂ ਸਚਾਈ ਨੂੰ ਮੰਨਣਾ ਚਾਹੀਦਾ, ਉਹਨਾਂ ਸਤਾਈ ਸਾਲਾਂ ਦੇ ਵਿੱਚ ਉਹ ਆਏ ਗਏ ਲੋਕਾਂ ਨੂੰ ਵੀ ਮਿਲਦੇ ਰਹੇ। ਇਹ ਨਹੀਂ ਵੀ ਉਹ ਕਿਸੇ ਨੂੰ ਮਿਲੇ ਹੀ ਨਹੀਂ, ਵੀ ਚੌਵੀ ਘੰਟੇ ਜਾਂ ਪੂਰਾ ਸਾਲ ਅੰਦਰ ਹੀ ਰਹੇ, ਉਹਨਾਂ ਨੇ ਰੋਟੀ ਨਹੀਂ ਖਾਧੀ ਜਾਂ ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ ਸੀ। ਉਹਨਾਂ ਨੇ ਪ੍ਰਸ਼ਾਦਾ ਪਾਣੀ ਵੀ ਛਕਿਆ, ਸੈਰ ਵੀ ਕਰਦੇ ਰਹੇ। ਉਹਨਾਂ ਕੋਲ ਉਸ ਸਮੇਂ ਘੋੜੀ ਵੀ ਸੀ, ਜਦੋਂ ਸ਼ੀਂਹ ਮਸੰਦ ਨੇ ਗੋਲੀ ਚਲਾਈ ਤਾਂ ਉਹ ਜ਼ਿਆਦਾ ਟਾਈਮ ਬੰਦਗੀ ਵਿੱਚ ਲਾਉਂਦੇ ਸੀ। ਗੁਰੂ ਤੇਗ ਬਹਾਦਰ ਸਾਹਿਬ ਭੋਰੇ ਵਿੱਚ ਬਹਿੰਦੇ ਰਹੇ, ਜ਼ਿਆਦਾ ਟਾਈਮ ਬੰਦਗੀ ਵਿੱਚ ਲਾਉਂਦੇ ਰਹੇ ਨੇ, ਕੁਝ ਸਮਾਂ ਸੰਗਤ ਨੂੰ ਮਿਲਦੇ ਰਹੇ ਨੇ। ਜਾਂ ਇਹਨਾਂ ਛੱਬੀ ਸਤਾਈ ਸਾਲਾਂ ਦੇ ਵਿੱਚ ਉਹ ਕਈ ਵਾਰੀ ਕਿਤੇ ਜਾ ਵੀ ਸਕਦੇ ਨੇ, ਕਿਸੇ ਸੱਦਾ ਦਿੱਤਾ ਪ੍ਰਚਾਰ ਤੇ ਚਲੇ ਗਏ ਨੇ, ਕੋਈ ਹਰਜ ਨਹੀਂ। ਹੁਣ ਛੱਬੀ ਸਾਲ ਨੇ, ਮੰਨ ਲਓ ਛੇ ਸਾਲ ਪ੍ਰਚਾਰ ਵੀ ਕਰਦਾ ਰਹੇ ਹੋਣਗੇ, ਵੀਹ ਸਾਲ ਕੀ ਕਰਦੇ ਰਹੇ। ਇਸ ਲਈ ਭਗਤੀ ਦਾ ਖੰਡਨ ਕਰਨਾ, ਮੈਂ ਸਮਝਣਾ ਵੀ ਇਹ ਜਿਹੜੇ ਬੰਦੇ ਨੇ ਇਹਨਾਂ ਨੇ ਕੋਈ ਸਿੱਖੀ ਬਾਰੇ ਪੜ੍ਹੇ ਨਹੀਂ, ਵੀ ਉਹਨਾਂ ਨੇ ਭਗਤੀ ਕੋਈ ਕੀਤੀ ਨਹੀਂ। ਭਗਤੀ ਵੀ ਕੀਤੀ, ਪ੍ਰਚਾਰ ਵੀ ਕੀਤਾ।
ਆਏ ਗਏ ਨੂੰ ਮਿਲੇ ਵੀ ਨੇ, ਸਾਰਾ ਕੁਝ ਕੀਤਾ। ਇਸ ਢੰਗ ਨਾਲ ਸਾਨੂੰ ਸੁਣਾਉਣੀ ਚਾਹੀਦੀ ਹੈ, ਨਾ ਕਿ ਦੁਬਿਧਾ ਪਾਉਣ ਵਾਸਤੇ ਕੌਮ ਵਿੱਚ ਜੀ ਭਗਤੀ ਤੇ ਹੁੰਦੀ ਨਹੀਂ ਜੀ, ਉਹ ਭੋਰੇ ਤੇ ਬੈਠੇ ਨੇ ਜੀ। ਇਸ ਕਰਕੇ ਇਹ ਅਗਿਆਨਤਾ ਦੀਆਂ ਗੱਲਾਂ ਨੇ, ਇਹਨਾਂ ਨੂੰ ਸੁਧਾਰਨਾ ਚਾਹੀਦਾ। ਸਹੀ ਜੀਵਨ ਜਿਹੜਾ ਮਹਾਰਾਜ ਦਾ, ਉਹ ਭਗਤੀ ਵੀ ਸੀ, ਉਹ ਪ੍ਰਚਾਰ ਵੀ ਸੀ। ਉਹਨਾਂ ਦੀ ਪ੍ਰਚਾਰ ਜਿਹੜੀ ਉਹ ਵੀ ਤਪੱਸਿਆ ਸੀ, ਉਹ ਭਗਤੀ ਵੀ ਸੀ, ਸਾਰਾ ਕੁਝ ਕਰਦੇ ਰਹੇ। ਹਾਂ, ਇਹ ਕਹਿਣਾ ਵੀ ਗੁਰੂ ਸਾਹਿਬ ਨੂੰ ਇਸ ਤਰ੍ਹਾਂ ਪੇਸ਼ ਕਰਨਾ ਜੀ ਜਿਉਂ ਗਏ ਛੱਬੀ ਸਾਲ ਤੱਕ ਨਿਕਲੇ ਹੀ ਨਹੀਂ ਭੋਰੇ ਵਿੱਚੋਂ, ਇਸ ਤਰ੍ਹਾਂ ਨਹੀਂ ਸਾਨੂੰ ਕਰਨਾ ਚਾਹੀਦਾ। ਮਹਾਰਾਜ ਨੇ ਇਸ ਤਰ੍ਹਾਂ ਦੀ ਤਪੱਸਿਆ ਨੂੰ ਥਾਂ ਨਹੀਂ ਦਿੱਤੀ। ਬਾਹਰਲੀ ਕਿਰਿਆ ਵੀ ਚੱਲਦੀ ਰਹੀ ਸਰੀਰ ਦੀ, ਤੇ ਅੰਦਰ ਬੰਦਗੀ ਭੋਰੇ ਵਿੱਚ ਮਹਾਰਾਜ ਨੇ ਜ਼ਰੂਰ ਕੀਤੀ। ਹਾਂਜੀ
ਸੰਗਤ ਚੋਂ ਸਵਾਲ ਹੋਰ ਜਿਨ੍ਹਾਂ ਨੇ ਪੁੱਛਣੇ ਪੁੱਛ ਸਕਦੇ।
ਹਾਂਜੀ
ਭਾਈ ਸਾਹਿਬ ਜੀ, ਮੈਂ ਜਾਣਕਾਰੀ ਇਹ ਲੈਣਾ ਚਾਹੁੰਦਾ ਕਿ ਤੁਸੀਂ ਹੁਣ ਇੱਕ ਵਿੱਚੋਂ ਸਵਾਲ ਆਇਆ ਸੀ ਕਿ ਅੱਜ ਕੱਲ੍ਹ ਦੇ ਕੁਝ ਪ੍ਰਚਾਰਕ ਨੇ ਜਿਹੜੇ ਕਹਿੰਦੇ ਨੇ ਭਗਤੀ ਨਹੀਂ ਕਰਨੀ ਚਾਹੀਦੀ, ਤੋ ਉਹ ਤੁਸੀਂ ਸ਼ਾਇਦ ਸੁਣਿਆ ਹੋਏਗਾ ਉਹਨਾਂ ਨੂੰ, ਤਾਂ ਹੀ ਤੁਸੀਂ ਕਹਿ ਰਹੇ ਹੋ।
ਹੂੰ
ਉਹਨਾਂ ਨੇ ਇਹ ਨਹੀਂ ਕਿਹਾ ਕਿ ਭਗਤੀ ਨਹੀਂ ਕਰਨੀ ਚਾਹੀਦੀ, ਪਰ ਭੋਰਿਆਂ ਵਾਲੀ ਭਗਤੀ ਬਾਰੇ ਸਵਾਲ ਕੀਤਾ ਸੀ ਕਿ ਤੁਸੀਂ ਜਵਾਬ ਇਹ ਦਿੱਤਾ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੇ ਆਪ ਨੂੰ ਇੱਕ ਮਹਾਨ ਸ਼ਹੀਦੀ ਵਾਸਤੇ ਤਿਆਰ ਕਰਨਾ ਸੀ, ਤੇ ਉਹਨਾਂ ਤੋਂ ਮਹਾਨ ਸ਼ਹੀਦੀ ਗੁਰੂ ਅਰਜਨ ਦੇਵ ਜੀ ਨੇ ਵੀ ਕੀਤੀ ਸੀ, ਉਹਨਾਂ ਨੂੰ ਤਾਂ ਭੋਰੇ ਦੀ ਲੋੜ ਨਹੀਂ ਪਈ।
ਹੂੰ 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 ਹੂੰ
ਤੇ ਉਸ ਤੋਂ ਪਹਿਲਾਂ ਗੁਰੂ ਛੇ ਗੁਰੂ ਸਾਹਿਬਾਨਾਂ ਨੇ ਵੀ ਗੁਰਮਤਿ ਜੀਵਨ ਜਾਂਚ ਸਿਖਾਈ, ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਪ੍ਰਚਾਰ ਵਿੱਚ ਕਿਸੇ ਭੋਰੇ ਦੀ ਗੱਲ ਨਹੀਂ ਕੀਤੀ।
ਹੂੰ ਹੂੰ ਹੂੰ
ਤੇ ਤੁਸੀਂ ਕਿਹਾ ਕਿ ਉਹ ਪਤਾ ਨਹੀਂ ਕਿਹੜੀਆਂ ਕਲਾ ਕਿੱਥੋਂ ਪੜ੍ਹ ਕੇ ਆਏ ਨੇ, ਗੱਲਾਂ ਕਰਦੇ ਨੇ।
ਹੂੰ ਹੂੰ
ਤੇ ਇਹ ਗੱਲ ਕਿਹੜੀ ਕਿਤਾਬ ਵਿੱਚ ਲਿਖੀ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਭੋਰੇ ਵਿੱਚੋਂ ਨਿਕਲ ਕੇ ਪ੍ਰਚਾਰ ਕਰਨ ਜਾਂਦੇ ਸਨ, ਆ ਕੇ ਫਿਰ ਭੋਰੇ ਵਿੱਚ ਬੈਠ ਜਾਂਦੇ ਸਨ?
ਹੂੰ
ਇਹ ਵੀ ਕਿਸੇ ਪੜ੍ਹਾਈ ਦੇ ਵਿੱਚ ਹੀ ਆਈ ਹੋਏਗੀ।
ਹੂੰ
ਤੇ ਕੀ ਅੱਜ ਦਾ ਸਿੱਖ ਗ੍ਰਸਤ ਵਿੱਚ ਰਹਿੰਦਿਆਂ ਭੋਰੇ ਵਿੱਚ ਰਹਿ ਕੇ ਉਹਨੂੰ ਗੁਰਮਤਿ ਜਾਂ ਜੀਵਨ ਸਿੱਖਣੀ ਪਏਗੀ, ਜਾਂ ਉਹ ਬਾਹਰ ਰਹਿ ਕੇ ਵੀ ਗੁਰੂ ਤੋਂ ਗੁਰਬਾਣੀ ਤੋਂ ਗਿਆਨ ਲੈ ਕੇ ਸਿੱਖ ਸਕਦਾ?
ਹੂੰ
ਇਹ ਅਸੀਂ ਥੋੜਾ ਜਾਣਨਾ ਚਾਹੁੰਦੇ ਹਾਂ।
ਠੀਕ। ਸਵਾਲ ਲੰਮਾ ਕਾਫੀ ਹੈ, ਤਿੰਨ ਚਾਰ ਸਵਾਲ ਨੇ ਇਹਦੇ ਵਿੱਚ, ਇੱਕ ਇੱਕ ਦੀ ਗੱਲ ਮੈਂ ਕਰਾਂਗਾ ਤੇ ਸਹਿਜ ਨਾਲ ਤੁਸੀਂ ਸੁਣੋ, ਸਹਿਜ ਨਾਲ ਹੀ ਬੋਲੋ। ਪਹਿਲਾਂ ਆਪਣੇ ਅੰਦਰ ਦੇ ਸੈਂਟਰ ਨੂੰ ਟਿਕਾ ਕੇ ਸਵਾਲ ਪੁੱਛਣਾ ਚਾਹੀਦਾ। ਜਿਹੜੀ ਤੁਸੀਂ ਕਿਹਾ ਵੀ ਗੁਰੂ ਨਾਨਕ ਦੇਵ ਜੀ ਨੇ ਭੋਰਾ ਨਹੀਂ ਬਣਾਇਆ, ਗੁਰੂ ਨਾਨਕ ਦੇਵ ਜੀ ਨੇ ਖੰਡਾ ਬਾਟਾ ਵੀ ਨਹੀਂ ਚੁੱਕਿਆ। ਇੱਕ ਖਿਆਲ ਰੱਖੋ, ਜਦੋਂ ਤੁਸੀਂ ਇੱਕ ਚੀਜ਼ ਕੱਟਦੇ ਹੋ ਉਦੋਂ ਖਿਆਲ ਰੱਖੋ ਕਿ ਉਸ ਕੱਟਣ ਦੇ ਨਾਲ ਕਿਤੇ ਹੋਰ ਚੀਜ਼ ਤੇ ਨਹੀਂ ਵੱਢੀ ਜਾ ਰਹੀ ਕੋਈ। ਇੱਕ ਚੀਜ਼ ਤੁਸੀਂ ਵੱਢਣ ਲੱਗੇ ਹੋ, ਕੱਟਣ ਲੱਗੇ ਹੋ, ਭੋਰਾ ਕੱਟਦੇ ਹੋ, ਤੁਸੀਂ ਕਹਿੰਦੇ ਹੋ ਵੀ ਗੁਰੂ ਨਾਨਕ ਦੇਵ ਜੀ ਨੇ ਭੋਰਾ ਨਹੀਂ ਬਣਾਇਆ। ਇਸ ਬੇਸ ਤੇ ਦਸ ਸਾਲਾਂ ਨੂੰ ਨਵੇਂ ਪ੍ਰਚਾਰਕ ਪੈਦਾ ਹੋਣਗੇ, ਉਹ ਕੀ ਕਹਿਣਗੇ ਵੀ ਜੇ ਖੰਡਾ ਬਾਟੇ ਦਾ ਅੰਮ੍ਰਿਤ ਗੁਰੂ ਗੋਬਿੰਦ ਸਿੰਘ ਨੇ ਛਕਾਣਾ ਸੀ, ਕੀ ਗੁਰੂ ਨਾਨਕ ਦੇਵ ਜੀ ਨਹੀਂ ਸਨ ਛਕਾ ਸਕਦੇ? ਹੋਏਗਾ ਨਾ ਉਹਦੇ ਬੇਸ ਤੇ, ਯਾਨੀ ਜਦੋਂ ਕੋਰਟ ਦੇ ਵਿੱਚ ਦਲੀਲਾਂ ਚੱਲਦੀਆਂ ਉਦੋਂ ਇਸ ਤਰ੍ਹਾਂ ਕਰਦੇ ਨੇ ਉਹ ਵੀ ਜੇ ਫਲਾਣਾ ਮੁਲਾਜ਼ਮ ਆਹ ਕੰਮ ਕਰਕੇ ਛੁੱਟ ਗਿਆ ਤੇ ਆਹ ਕਿਉਂ ਨਹੀਂ ਛੁੱਟ ਸਕਦਾ? ਉਹਦੇ ਨਾਲ ਇਹ ਨੁਕਸਾਨ ਹੋਵੇਗਾ ਕਿ ਜੇ ਅੱਜ ਅਸੀਂ ਇਹ ਮੰਨ ਲੈਂਦੇ ਹਾਂ ਵੀ ਜੇ ਭੋਰਾ ਗੁਰੂ ਤੇਗ ਬਹਾਦਰ ਸਾਹਿਬ ਨੇ ਬਣਾਇਆ ਤੇ ਗੁਰੂ ਨਾਨਕ ਦੇਵ ਜੀ ਨੂੰ ਵੀ ਬਣਾਉਣਾ ਚਾਹੀਦਾ ਸੀ। ਹੂੰ ਫਿਰ ਇੱਕ ਹੋਰ ਸਵਾਲ ਖੜਾ ਹੋ ਜਾਏਗਾ ਵੀ ਜੇ ਸਰੋਵਰ ਗੁਰੂ ਰਾਮਦਾਸ ਜੀ ਨੇ ਬਣਾਇਆ, ਗੁਰੂ ਨਾਨਕ ਦੇਵ ਜੀ ਨੇ ਕਿਉਂ ਨਹੀਂ ਬਣਾਇਆ ਜੀ? ਉਦੋਂ ਹੀ ਬਣ ਜਾਂਦਾ। ਇਹਦਾ ਮਤਲਬ ਜੋ ਗੁਰੂ ਨਾਨਕ ਦੇਵ ਜੀ ਨੇ ਕੀਤਾ ਸਾਰੇ ਗੁਰੂ ਉਹ ਹੀ ਕਰਦੇ। ਉਹਨਾਂ ਨੇ ਚਾਰ ਉਦਾਸੀਆਂ ਕੀਤੀਆਂ, ਦੂਸਰੇ ਗੁਰੂਆਂ ਨੇ ਕਿਸੇ ਨੇ ਕੀਤੀ, ਕਿਸੇ ਨੇ ਨਹੀਂ ਕੀਤੀ। ਇਹ ਉਹਨਾਂ ਦੀ ਆਪਣੀ ਮਰਜ਼ੀ ਗੁਰੂ ਸਾਹਿਬ ਦੀ। ਦੂਜੀ ਗੱਲ ਰਹੀ ਵੀ ਜਦੋਂ ਪ੍ਰਚਾਰ ਕਰਨ ਜਾਂਦੇ ਸੀ ਤੇ ਆ ਕੇ ਭੋਰੇ ਵਿੱਚ ਵੜ ਜਾਂਦੇ ਸੀ, ਤੁਹਾਡਾ ਕੀ ਮਤਲਬ ਵੀ ਨਹੀਂ ਸੀ ਵੜਦੇ?
ਜੀ ਦੀ ਗੱਲ ਕੀਤੀ ਸ਼ਹੀਦੀ
ਨਹੀਂ ਨਹੀਂ, ਉਹ ਵੀ ਗੱਲ ਉਹ ਵੀ ਤੁਸੀਂ ਕੀਤੀ ਹੈ ਨਾ।
ਸ਼ਹੀਦੀ ਵਾਸਤੇ ਤਿਆਰ ਕਰਨਾ
ਇੱਕ ਮਿੰਟ, ਉਹ ਮੈਂ ਵੱਖਰੀ ਗੱਲ ਕਰਾਂਗਾ। ਇਹ ਵੀ ਤੁਸੀਂ ਕੀਤੀ ਵੀ ਕੀ ਉਹ ਭੋਰੇ ਚ ਆ ਕੇ ਵੜ ਜਾਂਦੇ ਸੀ? ਦੇਖੋ, ਜਦੋਂ ਤੁਸੀਂ ਕਿਤੇ ਵੀ ਜਾਂਦੇ ਹੋ, ਸਕੂਲ ਜਾਂਦੇ ਹੋ ਜਾਂ ਪੜ੍ਹਾਉਂਦੇ ਹੋ ਕਿਸੇ ਨੂੰ ਜਾਂ ਕੋਈ ਕੰਮ ਕਰਨ ਜਾਂਦੇ ਹੋ, ਆਪਣੇ ਘਰ 'ਚ ਹੀ ਵੜਦੇ ਹੋ ਨਾ ਆ ਕੇ। ਜੇ ਤੁਸੀਂ ਬੇਸਮੈਂਟ ਬਣਾਈ ਵੜੋਗੇ ਕਿ ਨਹੀਂ? ਜਾਓਗੇ ਨਾ। ਭੋਰਾ ਗੁਰੂ ਤੇਗ ਬਹਾਦਰ ਸਾਹਿਬ ਜੀ ਰਿਹਾਇਸ਼ ਸੀ, ਰਹਿੰਦੇ ਸਨ, ਉਹਨਾਂ ਦਾ ਕਮਰਾ ਸੀ ਉੱਥੇ, ਉਹ ਕੋਈ ਵੱਖਰੀ ਚੀਜ਼ ਨਹੀਂ ਸੀ। ਜਦੋਂ ਅਸੀਂ ਹੁਣ ਆਪਾਂ ਸਾਰੀਆਂ ਗੱਲਾਂ ਇਹ ਕਰਦੇ ਰਹੇ ਵਿੱਚ, ਤੇ ਉਹਦੇ ਵਿੱਚ ਆਪਾਂ ਧਿਆਨ ਬਾਰੇ ਕਿਹਾ ਹੈ ਵੀ ਧਿਆਨ ਕਿਸੇ ਐਸੀ ਅਵਸਥਾਵਾਂ ਵਿੱਚ ਆਉਂਦਾ ਵੀ ਕੰਧਾਂ ਦੇ ਵਿੱਚ ਵਿਚਰਦੀਆਂ ਤਰੰਗਾਂ ਨੂੰ ਵੀ ਪਕੜਨ ਲੱਗ ਪੈਂਦਾ, ਵੀ ਉਹ ਸਾਰੀਆਂ ਇੱਕ ਇੱਕ ਆਵਾਜ਼ ਨੂੰ ਫੜਦਾ। ਆਪਾਂ ਉਸ ਰਾਹ ਤੇ ਗਏ ਨਹੀਂ ਨਾ, ਜਦੋਂ ਜਾਵਾਂਗੇ ਉਸ ਰਾਹ ਤੇ ਬੰਦਾ ਜਿਹੜਾ ਗਿਆ ਹੁੰਦਾ, ਕੋਈ ਸਮਾਂ ਐਸਾ ਹੁੰਦਾ ਵੀ ਤੁਹਾਨੂੰ ਕੀੜੀ ਤੁਰਨ ਦੀ ਆਵਾਜ਼ ਵੀ ਡਿਸਟਰਬ ਕਰਦੀ ਹੈ ਇਸ ਰਾਹ ਦੇ ਉੱਤੇ। ਅਬ ਅਬ ਉਹਨਾਂ ਨੂੰ ਪਤਾ ਹੈ, ਜਿਹੜੇ ਬੰਦੇ ਕਰਦੇ ਉਹਨਾਂ ਨੂੰ ਪਤਾ ਹੈ ਕਿ ਤੁਸੀਂ ਹੁਣ ਆਪਾਂ ਇੱਥੇ ਬੋਲ ਰਹੇ ਹਾਂ, ਮੈਂ ਤੁਹਾਨੂੰ ਕਿਹਾ ਸੀ ਨਾ ਇੱਕ ਫੋਨ ਵੱਜ ਗਿਆ ਸੀ, ਮੇਰੇ ਪੈਰਾਂ ਤੋਂ ਲੈ ਕੇ ਸਿਰ ਸਿਰ ਤੱਕ ਸਾਰਾ ਕੁਝ ਹਿੱਲ ਗਿਆ ਸੀ। ਕੋਈ ਬੰਦਾ ਕੀ ਕਰਦਾ, ਉਹ ਕੰਮ ਕਰਦਾ। ਅੱਛਾ, ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਹੋਰ ਵੀ ਕੋਈ ਮਹਿਸੂਸ ਕਰ ਸਕਦੇ ਹੋ। ਇਹਦਾ ਮਤਲਬ ਇਹ ਨਹੀਂ ਮੈਨੂੰ ਪਤਾ ਨਹੀਂ ਤੇ ਮੈਂ ਤੁਹਾਨੂੰ ਖੰਡਨ ਕਰ ਦਿਆਂਗਾ ਵੀ ਜੋ ਮੈਨੂੰ ਪਤਾ ਉਹ ਹੀ ਸਹੀ ਹੈ, ਬਾਕੀ ਮੰਨਦੇ ਕੁਝ ਨਹੀਂ। ਉਦੋਂ ਵੀ ਅੱਗੇ ਬੰਦੇ ਹਨ ਨੇ ਕਿ ਜੋ ਕਿੰਨਾ ਕੁਝ ਹੀ ਮਹਿਸੂਸ ਕਰ ਜਾਂਦੇ ਨੇ। ਹੁਣ ਜਦੋਂ ਮੈਂ ਗੱਲ ਸਾਫ਼ ਹੈ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਗੱਲ ਹੈ, ਠੀਕ ਹੈ ਨਾ, ਤੁਸੀਂ ਉਹੀ ਗੱਲ ਕਰ ਰਹੇ ਹੋ। ਉਹਨਾਂ ਨੇ ਕਿਹਾ ਵੀ ਭਗਤੀ ਤੇ ਤੁਸੀਂ ਕਿਹਾ ਵੀ ਭਗਤੀ ਕਰਦੇ ਨੇ, ਕਰਦੇ ਰਹੇ ਨੇ। ਜੇ ਭਗਤੀ ਕਰਦੇ ਰਹੇ ਨੇ ਤੇ ਭੋਰੇ ਤੋਂ ਸਾਨੂੰ ਕੀ ਹਰਜ, ਇੱਕ ਕਮਰਾ ਹੈ। ਤੇ ਇਸ ਬਿਆਨ ਦੇ ਨਾਲ ਕਿੰਨੇ ਬੰਦੇ ਰੋ ਰਹੇ ਨੇ ਤੇ ਤੜਪ ਰਹੇ ਨੇ, ਉਹਨਾਂ ਨੂੰ ਪਤਾ ਨਹੀਂ, ਠੀਕ ਹੈ ਨਾ। ਮੈਂ ਇਹ ਕਹਿ ਰਿਹਾ, ਮੈਨੂੰ ਮੈਨੂੰ ਉਹਨਾਂ ਨਾਲ ਕੋਈ ਜਾਤੀ ਤੌਰ ਤੇ ਕੋਈ ਨਫ਼ਰਤ ਨਹੀਂ, ਆ ਜਿਹੜਾ ਦੌਰ ਹੁਣ ਚੱਲਿਆ, ਇਹਦੇ ਤੋਂ ਪਹਿਲਾਂ ਮੇਰਾ ਬੜਾ ਸਨੇਹ ਸੀ। ਮੈਂ ਇੱਕ ਗੱਲ ਸਮਝਦਾ ਸੀ ਵੀ ਇਸ ਸਰੀਰ ਨੇ ਹਜ਼ਾਰਾਂ ਬੰਦਿਆਂ ਨੂੰ ਅੰਮ੍ਰਿਤ ਛਕਾਇਆ, ਗੁਰੂ ਨਾਲ ਜੋੜਿਆ, ਇੰਨੀ ਸੰਗਤ ਇਕੱਠੀ, ਇਹ ਮਾਇਨਾ ਰੱਖਦੀ ਗੱਲ। ਪਰ ਇਹ ਤੋਂ ਬਾਅਦ ਜਿਵੇਂ ਦੀਆਂ ਉਹ ਗੱਲਾਂ ਕਰ ਰਹੇ ਨੇ, ਇਸ ਸਮੇਂ ਕੌਮ ਦੇ ਵਿੱਚ ਜਦੋਂ ਕੌਮ ਅਧੋਗਤੀ ਦੇ ਵਿੱਚ ਟੰਗੀ ਹੋਈ ਹੈ, ਸਾਨੂੰ ਨਹੀਂ ਪਤਾ ਉਹਦਾ। ਇਸ ਸਮੇਂ ਦੇ ਵਿੱਚ ਜਦੋਂ ਘਰ ਦੇ ਵਿੱਚ ਕੋਈ ਗਰੀਬੀ ਆ ਜਾਏ ਨਾ, ਆਪਾਂ ਕੀ ਕਰਨੇ ਆ? ਕੋਈ ਨੁਕਸ ਪੈ ਜਾਏ, ਆਪਾਂ ਕਹਿੰਦੇ ਆ ਪੈਂਡਿੰਗ ਕਰ ਦਿਓ ਗੱਲਾਂ। ਹੂੰ ਜਿਹੜਾ ਸਿਆਣਾ ਬੰਦਾ ਪੈਂਡਿੰਗ ਕਰੇਗਾ, ਜਿਹੜਾ ਕਮਲਾ ਬੰਦਾ ਹੈ ਉਹ ਜ਼ਿਆਦੀਆਂ ਉਛਾਲੇਗਾ, ਰੋਜ਼ ਗੱਲਾਂ ਰੌਲਾ ਪਾਏਗਾ। ਮੇਰਾ ਮਤਲਬ ਇਹ ਹੈ ਵੀ ਤੁਸੀਂ ਵੀ ਸਗੋਂ ਉਹਨਾਂ ਨੂੰ ਸਮਝਾਓ ਵੀ ਇਹ ਗੱਲਾਂ ਜੇ ਤੁਸੀਂ ਚਲੋ ਸ਼ੰਕਾ ਪੈਂਦਾ, ਮੈਂ ਨਾ ਵੀ ਸਾਨੂੰ ਵੀ ਪੈਂਦਾ ਕਈ ਗੱਲਾਂ ਤੇ, ਅਸੀਂ ਉਹ ਗੱਲਾਂ ਬਲੌਕ ਕਰ ਦਿੰਦੇ ਆ, ਬੰਦ ਕਰ ਦਿੰਦੇ ਹਾਂ। ਕੌਮ ਦੇ ਹਿੱਤ ਵਿੱਚ ਸਮਾਂ ਹੁੰਦਾ। ਨਾਲੇ ਇਸ ਭੋਰੇ ਨਾਲ ਦੱਸੋ ਵੀ ਸਿੱਖ ਕੌਮ ਨੂੰ ਕੋਈ ਨੁਕਸਾਨ ਕੀ ਹੋ ਰਿਹਾ ਹੈ? ਨੁਕਸਾਨ ਤੇ ਠੇਕਿਆਂ ਤੋਂ ਹੀ ਹੋ ਰਿਹਾ ਨਾ, ਨੁਕਸਾਨ ਤੇ ਨਸ਼ਾ ਹੀ ਕਰ ਰਿਹਾ ਹੈ ਜਾਂ ਬੁਰਾਈਆਂ ਕਰ ਰਹੀਆਂ ਨੇ। ਉੱਥੇ ਤਾਂ ਕੀਰਤਨ ਹੀ ਹੋ ਰਿਹਾ, ਗੁਰਮਤਿ ਦੀ ਗੱਲ ਹੋ ਰਹੀ ਹੈ, ਗੁਰੂ ਸਾਹਿਬ ਦਾ ਪ੍ਰਕਾਸ਼ ਹੋ। ਜੇ ਤੇ ਉੱਥੇ ਕੋਈ ਉਹ ਨੱਚ ਟੱਪ ਹੁੰਦੀ ਹੈ ਜਾਂ ਗੁਰਮਤਿ ਤੋਂ ਵਿਰੁੱਧ ਹੁੰਦਾ ਤੇ ਸਾਨੂੰ ਦੱਸੋ, ਅਸੀਂ ਕਹਾਂਗੇ ਵੀ ਆਹ ਥਾਂ ਬੰਦ ਕਰੋ। ਜਦੋਂ ਉੱਥੇ ਗੱਲ ਸਾਰੀ ਗੁਰਮਤਿ ਦੀ ਹੋ ਰਹੀ ਹੈ, ਸ਼ਰਧਾ ਨਾਲ ਹੋ ਰਹੀ ਹੈ। ਮੈਨੂੰ ਇੰਨਾ ਪਤਾ ਵੀ ਤੁਹਾਨੂੰ ਮੈਂ ਦੱਸਣਾ, ਮੈਂ ਮੈਂ ਸੌ ਥਾਵਾਂ ਤੇ ਕਥਾ ਕੀਤੀ। ਮੈਂ ਲੰਘਦਾ ਲੰਘਦਾ ਇੱਕ ਵਾਰੀ ਸ਼ਾਮ ਨੂੰ ਆ ਸਿੰਘ ਨਾਲ ਬੈਠੇ ਨੇ ਮੇਰੇ, ਜਿਹੜੇ ਨਾਲ ਸੀ, ਇਹ ਮੇਰੇ ਨਾਲ ਸੀ। ਅਸੀਂ ਉੱਥੇ, ਮੈਂ ਕਿਹਾ ਟਾਈਮ ਹੈ, ਅਸੀਂ ਬਟਾਲੇ ਜਾਣਾ ਸੀ, ਲੰਘਦੇ ਬਾਬੇ ਬਕਾਲੇ ਅਸੀਂ ਮੱਥਾ ਟੇਕ ਜੀ, ਭਾਈ ਪਰਮੇਸ਼ਰ ਸਿੰਘ ਨੇ ਸਾਰੇ ਸਿੰਘ ਨਾਲ ਸੀ। ਮੈਂ ਅੰਦਰ ਮੱਥਾ ਟੇਕਿਆ, ਜਿਹੜਾ ਸਿੰਘ ਨੇ ਕਥਾ ਕਰਨੀ ਸੀ ਉਹਨੇ ਮੈਨੂੰ ਪਛਾਣ ਲਿਆ ਵੀ ਗਿਆਨੀ ਜੀ ਆਏ ਨੇ, ਕਹਿੰਦੇ ਆਜੋ ਕਥਾ ਕਰੋ, ਸੂਰਜ ਪ੍ਰਕਾਸ਼ ਦੀ ਕਥਾ ਹੋਣੀ। ਮੈਂ ਕਿਹਾ ਬਈ ਤੁਹਾਡੀ ਮਰਿਆਦਾ ਹੈ, ਬਈ ਪਤਾ ਨਹੀਂ ਤੁਸੀਂ ਕਿਵੇਂ ਕਥਾ ਕਰਦੇ ਹੋ, ਵੀ ਕੱਲ ਨੂੰ ਤੁਹਾਨੂੰ ਕੋਈ ਪ੍ਰਬੰਧਕਾਂ ਵੱਲੋਂ ਕੋਈ ਆਏ ਨਾ ਰੁਕਾਵਟ, ਤੇ ਤੁਸੀਂ ਕਰੋ, ਮੈਂ ਮੱਥਾ ਟੇਕਣ ਆਇਆ ਵੈਸੇ ਚਲੋ। ਉਹ ਸਾਰੇ ਜੀ ਸਿੰਘ ਜਿਹੜੇ ਜਾਣਦੇ ਸੀ ਉਹ ਦੁਆਲੇ ਹੋ ਗਏ ਤੇ ਕਹਿੰਦੇ ਅਸੀਂ ਕਰਾਣੀ ਜ਼ਰੂਰ। ਮੈਂ ਕਥਾ ਕਰਨ ਬਹਿ ਗਿਆ, ਨਾ ਮੈਨੂੰ ਪਤਾ ਸੀ ਮੈਂ ਕਥਾ ਕਰਨ ਗਿਆ, ਨਾ ਮੈਂ ਤਿਆਰੀ ਕੋਈ ਕੀਤੀ, ਨਾ ਉੱਥੇ ਮੈਨੂੰ ਪਤਾ, ਪਹਿਲੀ ਵਾਰੀ ਮੈਂ ਗਿਆ। ਮੈਂ ਕਥਾ ਉੱਥੇ ਫਿਰ ਨੌਵੇਂ ਪਾਤਸ਼ਾਹ ਦੀ ਕਰਨੀ ਸੀ। ਮੈਂ ਆਪਣੀ ਜ਼ਿੰਦਗੀ ਵਿੱਚ ਹਜ਼ਾਰਾਂ ਕਥਾ ਕੀਤੀਆਂ ਨੇ, ਪਰ ਉਹ ਕਥਾ ਅਜੇ ਤੱਕ ਮੈਂ ਨਹੀਂ ਕੀਤੀ ਜਿਹੜੀ ਮੈਂ ਉੱਥੇ ਕਰ ਦਿੱਤੀ। ਇਹਨਾਂ ਨੂੰ ਪੁੱਛੋ ਬਈ ਅੰਦਰ ਕਥਾ ਕੀਤੀ, ਬੰਦੇ ਤੁਹਾਨੂੰ ਦੱਸ ਦੇਣਗੇ ਬੋਲ ਕੇ ਉੱਥੇ ਵੀ ਜਿਹੜੇ ਬੰਦੇ ਬਾਹਰ ਰੇਹੜੀਆਂ ਲਾ ਕੇ ਬੈਠੇ ਸੀ ਨਾ ਬਾਹਰ, ਉਹ ਰੇਹੜੀਆਂ ਛੱਡ ਕੇ ਅੰਦਰ ਆ ਗਏ ਸਨ। ਕਿੰਨੇ?
ਹੁਣ ਵੇਖੋ ਬਈ ਕਥਾ ਤਾਂ ਆਪਾਂ ਰੋਜ਼ ਕਰਨੇ ਆ, ਉਸ ਥਾਂ ਤੇ ਕੋਈ ਖਾਸ ਤਰੰਗਾਂ ਪਈਆਂ ਨੇ ਜਿਨ੍ਹਾਂ ਨੂੰ ਉਹਨਾਂ ਸ਼ਬਦਾਂ ਦੇ ਵਿੱਚ ਹੋਰ ਕੁਝ ਪਾਤਾ। ਮੇਰੀ ਮਿਹਨਤ ਨਹੀਂ ਸੀ, ਪਰ ਮੈਂ ਮੰਨਣਾ ਕੁਝ ਪੱਖ ਵਿੱਚ ਐਸੇ ਪ੍ਰਚਾਰ ਕਰ ਦਿੱਤੇ ਨੇ ਜਿਹੜੇ ਹਜਮ ਨਹੀਂ ਹੁੰਦੇ ਵੀ ਮਹਾਰਾਜ ਤੇ ਵਿੱਚ ਹੀ ਰਹੇ ਨੇ, ਉਹ ਤੇ ਨਿਕਲੇ ਨਹੀਂ। ਮਹਾਰਾਜ ਨਿਕਲਦੇ ਵੀ ਰਹੇ ਨੇ। ਮਹਾਰਾਜ ਨੇ ਘੋੜੀ ਰੱਖੀ ਸੀ, ਜਦੋਂ ਗੋਲੀ ਚੱਲੀ ਉਹ ਤੇ ਘੋੜੀ ਦੇ ਉੱਤੇ ਬੈਠੇ ਸਨ, ਸ਼ੀਂਹ ਨੇ ਗੋਲੀ ਚਲਾਈ ਹੈ ਨਾ, ਸੈਰ ਕਰਕੇ ਆਏ ਸੀ, ਅੰਦਰ ਆਏ। ਅੱਛਾ, ਇਹਨਾਂ ਗੱਲਾਂ ਵਿੱਚੋਂ ਜੇ ਮੰਨ ਲਓ ਇੱਕ ਮਿੰਟ ਵਾਸਤੇ ਆਪਾਂ ਸਾਰੇ ਸਿੱਖ ਮੰਨ ਵੀ ਲਈ ਵੀ ਭੋਰਾ ਨਹੀਂ, ਭਗਤੀ ਨਹੀਂ, ਪ੍ਰਚਾਰ ਹੀ ਕਰਦੇ ਰਹੇ ਨੇ, ਦੱਸੋ ਵੀ ਇਹਦੇ ਨਾਲ ਸਿੱਖ ਕੌਮ ਨੂੰ ਕੀ ਰਾਹਤ ਮਿਲੇਗੀ? ਇੱਕ ਗੁਰਦੁਆਰੇ ਬੰਦ ਕਰ ਦਿੰਦੇ ਆ ਬੇਨਤੀ ਕਰਕੇ ਪੰਥ ਨੂੰ ਵੀ ਬਾਬਾ ਬਕਾਲਾ ਬੰਦ ਕਰ ਦਿਓ ਜੀ, ਸਿੱਖ ਸਿੱਖ ਕੌਮ ਦੇ ਮਸਲੇ ਹੱਲ ਹੋ ਜਾਣ, ਕੀ ਹੋਵੇਗਾ? ਲੜਾਈ ਪੈ ਗਈ ਨਾ। ਦੂਜੀ ਗੱਲ ਤੁਸੀਂ ਕਿਹਾ, ਮੈਂ ਕਿਹਾ ਵੀ ਉਹਨਾਂ ਨੇ ਤਿਆਰੀ ਕੀਤੀ ਸੀ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਫਿਰ ਤਿਆਰੀ ਨਹੀਂ ਸੀ ਕੀਤੀ। ਤਿਆਰੀ ਕਈ ਤਰ੍ਹਾਂ ਦੀ ਹੈ, ਤਪੱਸਿਆ ਇੱਕ ਤਰ੍ਹਾਂ ਦੀ ਨਹੀਂ, ਪ੍ਰਚਾਰ ਵੀ ਤਪੱਸਿਆ ਹੈ, ਬਹਿ ਕੇ ਵੀ ਤਪੱਸਿਆ ਹੁੰਦੀ ਹੈ, ਲਿਖ ਕੇ ਵੀ ਤਪੱਸਿਆ ਹੁੰਦੀ ਹੈ। ਜਿਹੜੀ ਤਪੱਸਿਆ ਗੁਰੂ ਅਰਜਨ ਦੇਵ ਜੀ ਨੇ ਕੀਤੀ ਹੈ ਨਾ ਸ਼ਹੀਦੀ ਵਾਸਤੇ, ਤੱਤੀ ਤਵੀ ਤਾਂ ਸਹਿ ਗਏ, ਉਹਨਾਂ ਨੇ ਪਹਿਲਾਂ ਆਪਣੇ ਭਰਾ ਦੇ ਤਵੀ ਤੋਂ ਵੀ ਤੱਤੇ ਸ਼ਬਦ ਸਹਿਣ ਦੀ ਤਪੱਸਿਆ ਕੀਤੀ ਹੈ ਪ੍ਰਿਥੀ ਚੰਦ ਦੀ। ਉਹਨਾਂ ਨੇ ਆਪਣੀ ਵੱਡੀ ਭਰਜਾਈ ਦੀ ਥਾਂ ਬਣਿਆ ਗੁਰੂ ਕੇ ਮਹਿਲ ਤੋਂ ਉਹਨੇ ਕੂੜਾ ਵਗਾਇਆ ਸੀ, ਮਹਾਰਾਜ ਨੇ ਸਹਿਣ ਕਰ ਲਿਆ। ਪ੍ਰਿਥੀ ਚੰਦ ਨੇ, ਉਹਦੀ ਘਰਵਾਲੀ ਨੇ ਗੁਰੂ ਹਰਗੋਬਿੰਦ ਸਾਹਿਬ ਨੂੰ ਚਾਰ ਵਾਰੀ ਖਤਮ ਕਰਨ ਵਾਸਤੇ ਕਦੀ ਜ਼ਹਿਰ ਦਿੱਤੀ, ਕਦੀ ਉਹਨਾਂ ਨੂੰ ਕੋਈ ਦਿੱਤਾ, ਕਦੀ ਕੁਝ, ਸਾਰਾ ਕੁਝ ਉਹਨਾਂ ਨੇ ਮਤਲਬ ਸਹਿਣ ਕਰ ਲਿਆ, ਪ੍ਰਵਾਨ ਕਰ ਲਿਆ। ਇਸ ਲਈ ਉਹਨਾਂ ਨੇ ਤਿਆਰੀ ਕੀਤੀ, ਪਰ ਤਿਆਰੀ ਕਿਵੇਂ ਦੀ ਕੀਤੀ ਇਹ ਜ਼ਰੂਰੀ ਨਹੀਂ। ਤੁਸੀਂ ਇਹ ਵੇਖੋ, ਮੈਂ ਪਹਿਲਾਂ ਵੀ ਸ਼ੁਰੂ ਵਿੱਚ ਜਿਹੜੀ ਗੱਲ ਕੀਤੀ ਸੀ ਉਹ ਮੈਂ ਗੱਲ ਕਰਕੇ ਮੁਕਾ ਦਿੰਦਾ ਬਈ ਗੁਰੂ ਸਾਹਿਬ ਦੀ ਕਿਸੇ ਪ੍ਰਕਾਰ ਦੀ ਗੱਲ ਕਰਨ ਤੋਂ ਪਹਿਲਾਂ ਜਦੋਂ ਆਪਾਂ ਗੱਲ ਕੱਟਨੇ ਆ, ਸਾਰੇ ਕੁਝ ਨੂੰ ਖੰਗਾਲ ਲਓ। ਮੈਂ ਤਾਂ ਕਿਹਾ ਵੀ ਪਤਾ ਨਹੀਂ ਕਿਹੜੀਆਂ ਕਿਤਾਬਾਂ ਪੜ੍ਹੀਆਂ ਨੇ, ਪਰ ਉਹ ਜਦੋਂ ਅਸੀਂ ਇੱਕ ਗੱਲ ਕਰਨੇ ਆ ਨਾ, ਉਹਦੇ ਨਾਲ ਵੇਖੋ ਵੀ ਜਿਹੜੀ ਤੁਹਾਡੀਆਂ ਹੋਰ ਹਜ਼ਾਰਾਂ ਗੱਲਾਂ ਨੇ ਉਹ ਕਿਤੇ ਕੱਟੀਆਂ ਤਾਂ ਨਹੀਂ ਜਾ ਰਹੀਆਂ, ਉਹ ਨੁਕਸਾਨ ਕਰਦੀਆਂ ਨੇ। ਇਸ ਲਈ ਇਹਦੇ ਸੰਬੰਧ ਵਿੱਚ ਮੈਂ ਸਮਝਦਾ ਬਈ ਆਪਾਂ ਨੂੰ ਇਹ ਚੀਜ਼ਾਂ ਉਹਨਾਂ ਨੂੰ ਸੋਭਦੀਆਂ ਨੇ। ਭਲਾ ਇਸੇ ਵਿੱਚ ਇਹ ਕੌਮ ਦਾ ਕਿ ਅਜੇ ਵੀ ਸਮਾਂ ਹੈ ਵੀ ਜੇ ਕੋਈ ਮਸਲੇ ਨੇ, ਵੇਖੋ ਇਤਿਹਾਸ ਹੈ, ਹੁਣ ਇਹ ਗੱਲ ਛਿੜ ਪਈ, ਇਹ ਗੱਲ ਦੂਰ ਤੱਕ ਜਾਣੀ, ਇੰਟਰਨੈਟ ਤੇ ਪੈਣੀ, ਸਾਰਾ ਕੁਝ ਹੋਣਾ, ਠੀਕ ਹੈ। ਹੁਣ ਉਹ ਵਾਰ-ਵਾਰ ਕਹਿੰਦੇ ਮੈਂ ਇਤਿਹਾਸ ਨੂੰ ਮੰਨਦਾ ਹੀ ਨਹੀਂ ਜੀ, ਮੈਂ ਇਤਿਹਾਸ ਨੂੰ ਮੰਨਦਾ ਨਹੀਂ। ਤੁਸੀਂ ਇਹ ਦੱਸੋ, ਜੇ ਤੁਸੀਂ ਇਤਿਹਾਸ ਨੂੰ ਨਹੀਂ ਮੰਨਦੇ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਕਿਉਂ ਮੰਨਦੇ? ਕਿੱਥੋਂ ਪੜ੍ਹੋਗੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਮਿਲੀ? ਇਤਿਹਾਸ ਹੀ ਨਹੀਂ ਮੰਨਣਾ, ਇਤਿਹਾਸ ਹੈ ਹੀ ਨਹੀਂ। ਗੁਰੂ ਗ੍ਰੰਥ ਸਾਹਿਬ ਕਿਤੇ ਗੁਰਤਾ ਗੱਦੀ ਨਹੀਂ ਮਿਲੀ, ਸੰਪਾਦਨਾ ਹੈ, ਸੰਪਾਦਨਾ ਵੀ ਇਤਿਹਾਸ ਦੱਸਦਾ ਹੈ। ਗੁਰੂ ਗ੍ਰੰਥ ਸਾਹਿਬ 'ਚ ਇੱਕ ਵੀ ਸ਼ਬਦ ਨਹੀਂ ਆਇਆ ਵੀ ਭਾਈ ਗੁਰਦਾਸ ਨੇ ਗੁਰੂ ਗ੍ਰੰਥ ਸਾਹਿਬ ਲਿਖਿਆ। ਆਪਾਂ ਮੰਨਦੇ ਹਾਂ ਉਹ ਸੰਪਾਦਨਾ ਬਾਹਰੋਂ ਪਤਾ ਲੱਗਦਾ। ਜੇ ਤੁਸੀਂ ਇਤਿਹਾਸ ਨਹੀਂ ਪੜ੍ਹਦੇ, ਤੁਹਾਡੇ ਦਸ ਪਾਤਸ਼ਾਹੀਆਂ ਕਿੱਥੋਂ ਆਈਆਂ? ਗੁਰੂ ਗ੍ਰੰਥ ਸਾਹਿਬ ਦੇ ਵਿੱਚ ਛੇ ਗੁਰੂਆਂ ਦਾ ਨਾਮ ਹੈ, ਛੇਆਂ ਦਾ ਹੀ ਨਾ। ਜੇ ਤੁਸੀਂ ਇਹ ਕਸਵੱਟੀ, ਮੈਂ ਤਾਂ ਕਹਿੰਦਾ ਵੀ ਜਿਹੜਾ ਸਿਆਣਾ ਬੰਦਾ ਨਾ, ਜਦੋਂ ਇੱਕ ਗੱਲ ਕਰਦਾ ਉਹ ਇਹ ਵੇਖ ਲੈਂਦਾ ਵੀ ਜੇ ਮੈਂ ਅੱਜ ਉੱਠ ਕੇ ਕਹਿੰਦਾ ਵੀ ਇਤਿਹਾਸ ਨਹੀਂ ਮੰਨਣਾ, ਤੇ ਕੱਲ੍ਹ ਨੂੰ ਦੂਜੇ ਬੰਦੇ ਤੁਹਾਡੇ ਸਿਰ ਤੇ ਬੈਠੇ, ਉਹਨਾਂ ਕਿਹਾ ਵੀ ਤੁਹਾਡੇ ਗੁਰੂ ਗ੍ਰੰਥ ਸਾਹਿਬ ਛੇ ਗੁਰੂਆਂ ਦਾ ਨਾਂ ਹੈ, ਅਗਲੇ ਕੋਈ ਨਹੀਂ ਹੁੰਦੇ, ਐਵੇਂ ਜੋੜ ਲੈਣੀ, ਉਹ ਨੁਕਸਾਨ ਹੋ ਜਾਏਗਾ ਬਹੁਤ ਵੱਡਾ।